ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ? ਠੀਕ ਹੋ? ਉਮੀਦ ਕਰਦੇ ਹਾਂ ਕਿ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ ਜੀ ਤੇ ਆਪਣੀ ਵੀਡੀਓ ਦੇਖਣ ਵਾਲਿਆਂ ਨੂੰ ਰੱਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਇਹ ਆਪਣੀ ਮੰਮੀ ਨੇ ਅੱਜ ਭਾਈ ਸਾਨੂੰ ਜਿਹੜੀ ਸਾਡੀ ਪੁਰਾਣੀ ਪੇਟੀ ਸੀ ਛੋਟੀ, ਉਹ ਉਹਨਾਂ ਨੇ ਰੱਖ ਲਈ, ਲੈ ਕੇ ਗਏ ਨੇ। ਤੇ ਅੱਜ ਇਹ ਨਵੀਂ ਪੇਟੀ ਹੈਗੀ ਹੈ ਜਿਹੜੀ, ਨਵੀਂ ਨਹੀਂ ਸੌਰੀ, ਮੰਮੀ ਦੀ ਪੇਟੀ ਹੈ ਜਿਹੜੀ, ਉਹ ਉਹਨਾਂ ਨੇ ਮੇਰੇ ਲਈ ਭੇਜਤੀ ਕਿ ਤੂੰ ਨਾ ਇਹਦੇ ਵਿੱਚ ਆਪਣੇ ਵੱਧ ਕੱਪੜੇ ਪਾ ਕੇ ਰੱਖ ਲੈ, ਉਹਦੇ 'ਚ ਤਾਂ ਤੇਰੇ 'ਚ ਥੋੜ੍ਹੇ ਕੱਪੜੇ ਪੈਂਦੇ ਨੇ। ਹਾਂਜੀ, ਆਹ ਦੇਖੋ ਜੀ, ਇਹ ਮਿਡਲ ਜ਼ਮਾਨੇ ਦੀ ਆ, ਨਾ ਜ਼ਿਆਦਾ ਪੁਰਾਣੀ ਦੀ, 89 ਦੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਨੀਚੇ ਸਾਰਾ ਉਹਦਾ ਐਡਰੈਸ ਲਿਖਿਆ ਹੋਇਆ ਵੀ ਕਿੱਥੋਂ ਆ ਇਹ, ਕਿੱਥੋਂ ਨਹੀਂ ਹੈਗੀ। ਔਰ ਦੂਸਰੀ ਗੱਲ, ਇਹ 89 ਦੀ ਆ ਤੇ ਇਹਦੇ ਉੱਤੇ ਇੱਕ ਓਂਕਾਰ ਵੀ ਛਪਿਆ ਹੋਇਆ ਜੀ ਬਾਬਾ ਜੀ ਦਾ। ਦੇਖੋ, ਵਿੱਚ ਖੋਲ੍ਹਦੇ ਸਾਰ ਵੀ ਇੱਕ ਓਂਕਾਰ ਹੈ। ਦੇਖੋ, ਬਹੁਤ ਵਧੀਆ ਲੱਗਦਾ ਗਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਆਪਣਾ ਜਿਹੜਾ ਇਹਦੇ ਵਿੱਚ ਸਮਾਨ ਆ ਸਾਰਾ ਉਹ ਰੱਖਾਂਗੇ ਜੀ। ਧੰਨਵਾਦ।